ਤੁਸੀਂ ਉੱਥੇ ਵੀ ਜਾਣਾ ਐਲਾਨ ਮੈਂ ਸੁਣ ਲਿਆ, ਤੁਸੀਂ ਐਲਾਨ ਕੀਤਾ ਜੀ ਕਿ ਅ,
ਨਹੀਂ, ਦੇਖੋ, ਮੇਰਾ ਫਰਜ਼ ਆ, ਮੇਰੀ ਡਿਊਟੀ ਆ। ਜਦੋਂ ਮੈਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਮੇਰੇ ਲੀਡਰ ਅਮਿਤ ਸ਼ਾਹ ਜੀ ਨੇ ਜਦੋਂ ਮੈਨੂੰ ਮੌਕਾ ਦਿੱਤਾ ਏ, ਤੇ ਮੈਂ ਜੇ ਪੰਜਾਬ ਦਾ ਰੇਲਵੇ ਮਹਿਕਮਾ ਮੈਨੂੰ ਮਿਲਿਆ ਤੇ ਰੇਲਵੇ 'ਚ ਨਾ ਮੈਂ ਕਰ ਸਕਾਂ ਕੁਛ, ਤੇ ਫਿਰ ਮੇਰਾ ਫਾਇਦਾ ਕੀ ਆ? ਮੈਂ ਤੁਹਾਨੂੰ ਅੱਜ ਇੱਕ ਹਿਸਟੋਰਿਕ ਫੈਕਟ ਦੱਸਣਾ ਚਾਹੁੰਦਾ। ਇੱਕ ਗੋਰਿਆਂ ਨੇ, ਬ੍ਰਿਟਿਸ਼ਰ ਨੇ ਇੱਕ ਇੰਟਰਮ ਗਵਰਨਮੈਂਟ ਬਣਾਈ ਸੀ ਤਕਰੀਬਨ ਉੱਨੀ ਸੌ ਛੱਤੀ ਚ, ਉੱਨੀ ਸੌ ਛੱਤੀ ਚ। ਤੇ ਉਸ ਵੇਲੇ ਜਿਹੜਾ ਮੈਂ ਕਾਦੀਆਂ ਬਿਆਸ ਦੀ ਗੱਲ ਤਾਂ ਕਰ ਰਿਹਾ ਵੀ ਉਦੋਂ ਕਾਦੀਆਂ ਤੋਂ ਉਸ ਵੇਲੇ ਜਿਹੜੇ ਰੇਲਵੇ ਮਿਨਿਸਟਰ ਬਣੇ ਪਹਿਲੇ, ਉਹਨਾਂ ਦਾ ਨਾਂ ਸੀ ਸਰ ਯਾਕੁਰ ਉੱਲਾ ਖਾਨ, ਯਾਕਰ ਉੱਲਾ ਖਾਨ। ਤੇ ਸਰ ਯਾਕਰ ਉੱਲਾ ਖਾਨ ਜਦੋਂ ਕਾਦੀਆਂ ਦੇ ਸੀ, ਤੇ ਇਹਨਾਂ ਨੇ ਉਸ ਵੇਲੇ ਸਭ ਤੋਂ ਪਹਿਲਾ ਫੈਸਲਾ ਰੇਲਵੇ ਲਾਈਨ ਦਾ ਆਪਣਾ ਕਾਦੀਆਂ ਤੋਂ ਬਿਆਸ। ਤੁਸੀਂ ਜਾਣਦੇ ਹੋ ਵੀ ਬਿਆਸ ਕਿੱਡਾ ਵੱਡਾ ਸਾਡਾ ਡੇਰਾ ਵੀ ਆ, ਉੱਥੇ ਲੱਖਾਂ ਸ਼ਰਧਾਲੂ। ਉਦੋਂ ਬਾਅਦ ਕਾਦੀਆਂ ਨੂੰ ਜਿਹੜਾ ਇੱਕ ਬਹੁਤ ਵੱਡਾ ਸਾਡੇ ਮੁਸਲਿਮ ਭਾਈਚਾਰਾ ਦੁਨੀਆ ਤੋਂ ਉੱਥੇ ਹਰ ਸਾਲ ਸਿਜਦਾ ਕਰਨ ਆਉਂਦਾ। ਇਸੇ ਤਰੀਕੇ ਨਾਮਦੇਵ ਸਾਡੇ ਬਹੁਤ ਹੀ ਪਵਿੱਤਰ, ਬਹੁਤ ਹੀ ਸਾਡੇ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਇੱਧਰ ਜੁੜਾਓ। ਤੇ ਆ ਪਿੱਛੇ ਹੀ ਸਾਡੇ ਏਕਨਾਥ ਸ਼ਿੰਦੇ ਜੀ ਸੀਐਮ ਰਹੇ ਤੇ ਹੁਣ ਡਿਪਟੀ ਸੀਐਮ, ਉਹ ਵੀ ਆ ਕੇ ਗਏ। ਇਹ ਤਿੰਨ ਹਿਸਟੋਰੀਕਲ ਗੱਲਾਂ ਨੇ। ਤੇ ਉਹਦੇ ਲਈ ਉਸ ਵੇਲੇ ਤੋਂ ਉਹਨਾਂ ਦਾ ਨੀਂਹ ਪੱਥਰ ਵੀ ਲੱਗਿਆ, ਪਰ ਉਸ ਵੇਲੇ ਤੋਂ ਇਹ ਸਾਰੇ ਡੀਫਰੀਜ਼ ਕਰਦੇ ਸੀ। ਡੀਫਰੀਜ਼ ਕਰਨ ਦਾ ਮਤਲਬ ਇਹ ਹੁੰਦਾ ਵੀ ਬਿਲਕੁਲ ਇਹਨੂੰ ਠੰਡੇ ਬਸਤੇ 'ਚ ਪਾ ਦਿਓ, ਸਿੱਟ ਦਿਓ, ਇਹਦੀ ਲੋੜ ਨਹੀਂ। ਪਰ ਹੁਣ ਅਸੀਂ ਆ ਪਿਛਲੇ ਹਫਤੇ ਹੀ ਇਹਨੂੰ ਡੀਫਰੀਜ਼, ਮਤਲਬ ਇਹਨੂੰ ਫਰੀਜ਼ ਕੀਤਾ ਹੋਇਆ ਸੀ, ਇਹਨੂੰ ਫਰੀਜ਼ ਕੀਤਾ ਹੋਇਆ ਸੀ ਵੀ ਇਹਨੂੰ ਬਰਫ਼ ਚ ਲਾ ਦਿਓ, ਮਤਲਬ ਇਹ ਆ। ਉਹ ਬਰਫ਼ ਲੱਗੀ ਚ ਬਿਲਕੁਲ ਜਿਹੜਾ ਪਿਆ ਸੀ ਉਹਨੂੰ ਕੱਢ ਕੇ ਡੀਫਰੀਜ਼ ਕੀਤਾ ਏ। ਡੀਫਰੀਜ਼ ਪ੍ਰੋਜੈਕਟ ਕਰਕੇ ਮਤਲਬ ਅਸੀਂ ਬੋਰਡ ਨੇ, ਰੇਲਵੇ ਮਿਨਿਸਟਰੀ ਨੇ ਇਹਨੂੰ ਥੱਲੇ ਜ਼ੋਨ ਨੂੰ ਭੇਜਤਾ ਏ ਵੀ ਇਹ ਪ੍ਰੋਜੈਕਟ ਕਰਨਾ ਏ ਤੇ ਹੁਣ ਇਹਦੇ ਲਈ ਕਿੰਨੇ ਪੈਸੇ ਲੱਗਣੇ ਉਹ ਦੱਸੋ ਸਾਨੂੰ। ਉਹ ਬਣਾ ਕੇ ਜਲਦੀ ਤੋਂ ਜਲਦੀ ਆ ਇਹ ਅਗਲੇ ਸਾਲ, ਮਤਲਬ ਜਨਵਰੀ, ਇੱਕ ਮਹੀਨਾ ਹੀ ਰਹਿ ਗਿਆ, ਤੇ ਜਨਵਰੀ ਫਰਵਰੀ ਚ ਇਹਦੀ ਬੜੀ ਖੁਸ਼ੀ ਆ ਜਿਹੜੀ ਇਹ ਸਾਰੇ ਬਾਰਡਰ ਇਲਾਕੇ ਨੂੰ ਇਹ ਜਿਹੜੀ ਖੁਸ਼ੀ ਆ ਦਵਾਂਗੇ। ਤੇ ਬਹੁਤ ਚਿਰ ਦਾ ਲੰਬਾ ਪ੍ਰੋਜੈਕਟ ਆ ਜਿਹੜਾ ਇਹ ਉਹ ਸ਼ੁਰੂ ਹੋਊਗਾ। ਫੇਰ ਮੈਂ ਇਹ ਚ ਬੇਨਤੀ ਕਰਦਾ ਵੀ ਸਾਰੀ ਪੋਲੀਟੀਕਲ ਪਾਰਟੀਆਂ, ਸਾਰੇ ਹੀ ਪੰਜਾਬ ਦੇ ਲੋਕ, ਮਾਝੇ ਦੇ ਲੋਕ ਤੇ ਇਹਦੇ ਵਿੱਚ ਸਾਥ ਦੇਣ। ਕੋਈ ਇਹ ਫਿਕਰ ਕਰਨ ਦੀ ਲੋੜ ਨਹੀਂ ਵੀ ਜਿਹਦੀ ਜ਼ਮੀਨ ਆਏਗੀ ਵਿੱਚ ਉਹਨੂੰ ਕਮੀ ਰਹਿ ਜਾਏਗੀ। ਕੋਈ ਬਾਹਲੀ ਜ਼ਮੀਨ ਰੇਲ ਨੂੰ ਚਾਹੀਦੀ ਨਹੀਂ ਹੁੰਦੀ, ਨਹੀਂ ਪਟੜੀ ਵਾਂਗੂ, ਹਾਈਵੇ ਵਾਂਗੂ ਪਟੜੀ ਛੋਟੀ ਹੁੰਦੀ ਹੈ। ਤੇ ਜੇ ਉਹ ਰੇਟ ਹੋਊਗਾ ਵਾਜਬ ਤੋਂ ਵਾਜਬ ਰੇਟ ਜੋ ਸਟੇਟ ਗਵਰਨਮੈਂਟ ਕਹੇਗੀ, ਉਹ ਰੇਟ ਜਿਹੜਾ ਹੈ ਉਹ ਮਿਲੇਗਾ। ਮੈਂ ਇਹ ਗੱਲ ਕਰ ਰਿਹਾ।